ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪਿਛਲੇ ਦਿਨੀ ਕਰਨਲ ਬਾਠ ਅਤੇ ਉਹਨਾਂ ਦੇ ਬੇਟੇ ਦੇ ਨਾਲ ਹੋਈ ਕੁੱਟਮਾਰ ਦਾ ਮਾਮਲਾ ਹਲੇ ਠੰਡਾ ਨਹੀਂ ਹੋਇਆ ਸੀ ਕਿ ਇੱਕ ਹੋਰ ਕੁੱਟਮਾਰ ਪੰਜਾਬ ਦੇ ਵਿੱਚ ਇੱਕ ਫੌਜੀ ਦੇ ਨਾਲ ਕੀਤੀ ਗਈ ਹੈ। ਹਾਲਾਂਕਿ ਇਹ ਕੁੱਟਮਾਰ ਮਲੇਰਕੋਟਲੇ ਦੇ ਲੋਕਾਂ ਦੇ ਵੱਲੋਂ ਕੀਤੀ ਗਈ ਹੈ। ਮੁਹੰਮਦ ਨਾਂ ਦਾ ਇੱਕ ਫੌਜੀ ਜੋ ਕਿ ਔਨ ਡਿਊਟੀ ਸੀ, ਉਸ ਦਾ ਨਿੱਜੀ ਕੋਈ ਗੱਲਬਾਤ ਹੈ ਜਿਹੜੀ ਉਹ ਸੀ, ਕਿਉਂਕਿ ਨਿੱਜੀ ਪੱਧਰ ਦੇ ਉੱਪਰ ਇੱਕ ਪਲਾਟ ਨੂੰ ਲੈ ਕੇ ਕਾਫੀ ਰੌਲਾ ਹੈ ਜਿਹੜਾ ਉਹ ਚੱਲ ਰਿਹਾ ਸੀ, ਜੋ ਕਿ ਕਲੇਮ ਕੀਤਾ ਜਾ ਰਿਹਾ ਉਸ ਫੌਜੀ ਦੇ ਵੱਲੋਂ ਮੇਰਾ ਹੈ, ਪਰ ਦੂਸਰੀ ਪਾਰਟੀ ਕਲੇਮ ਕਰ ਰਹੀ ਹੈ ਕਿ ਇਹ ਪਲਾਟ ਸਾਡਾ ਹੈ, ਜਿਸ ਤੋਂ ਲੈ ਕੇ ਆਪਸੀ ਉਹਨਾਂ ਦੀ ਤਕਰਾਰ ਲਗਾਤਾਰ ਚੱਲਦੀ ਹੈ ਤੇ ਉਹਨਾਂ ਦੂਸਰੀ ਧਿਰ ਦੇ ਵਿਅਕਤੀਆਂ ਦੇ ਵੱਲੋਂ ਕੁੱਟਮਾਰ ਹੈ ਜਿਹੜੀ ਉਸ ਫੌਜੀ ਦੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਮੀਡੀਆ ਦੇ ਸਾਹਮਣੇ ਆਉਂਦੇ ਨੇ ਤੇ ਮੀਡੀਆ ਦੇ ਸਾਹਮਣੇ ਆ ਕੇ ਸਾਰਾ ਕੁਝ ਰੱਖਦੇ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਪਹਿਲਾਂ ਸੁਣ ਲੈਂਦੇ ਹਾਂ।
ਮੁੱਖ ਮੰਤਰੀ ਪੰਜਾਬ, DGP Punjab police, SSP Malerkotla, SP ਸਾਹਿਬ ਮੈਂ ਅਹਿਮਦਗੜ੍ਹ, SHO Ahmedgarh ਅਤੇ ਸਾਬਕਾ ਸੈਨਿਕਾਂ ਨੂੰ ਔਰ ਪੰਜਾਬ ਦੇ ਸਾਰੇ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਤੁਹਾਨੂੰ ਪਤਾ 3 ਅਗਸਤ ਨੂੰ ਜੋ ਮੇਰੇ 'ਤੇ ਹਮਲਾ ਕੀਤਾ, ਉਹਦੇ ਵਿੱਚੋਂ ਇੱਕ ਹਮਲਾਵਰ ਫੜਿਆ ਗਿਆ ਕਿ ਜੋ ਕਿ ਝੂਠਾ ਪਰਚਾ ਬਣਵਾਉਣ ਲਈ ਸਿਵਲ ਹਸਪੀਟਲ ਮਲੇਰਕੋਟਲੇ ਬੈਠਾ ਸੀ, ਜਦ ਕਿ ਪੁਲਿਸ ਨੂੰ ਇਸ ਚੀਜ਼ ਦਾ ਪੂਰਾ ਵਿਸ਼ਵਾਸ ਹੋ ਗਿਆ ਹੈ ਕਿ ਉਹ ਬੰਦਾ ਜਿਹੜਾ ਹੈ ਝੂਠਾ ਪਰਚਾ ਬਣਾਉਣਾ ਚਾਹੁੰਦਾ ਸੀ। ਤਾਂ ਮੇਰੀ ਹੁਣ SSP ਨੂੰ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇੱਕ ਮਾਮਲਾ ਇਹਦੇ 'ਤੇ ਜਿਹੜਾ ਇਹ ਮੈਨੂੰ ਝੂਠੇ ਆਰੋਪ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਸੱਟਾਂ ਮਾਰ ਕੇ, ਉਹ 'ਤੇ ਵੀ ਇੱਕ ਪਰਚਾ ਹੋਰ ਬਣਦਾ। ਦੇਖੋ ਮੇਰੀ ਹਾਲਤ ਕੀ ਕੀਤੀ ਇਹਨਾਂ ਨੇ, ਤਿੰਨ ਬੰਦਿਆਂ ਨੇ, ਚਾਰਾਂ ਨੇ ਮਿਲ ਕੇ। ਇਸ ਤੋਂ ਬਾਅਦ ਮੇਰੀ ਜਿਹੜੀ ਖਬਰ ਸੁਣਨ 'ਚ ਆਈ ਆ, ਜਿਹੜਾ ਮੇਰਾ ਰਿਸ਼ਤੇਦਾਰ ਆ, ਉਹਨਾਂ ਨੂੰ ਇਹਦਾ ਜਿਹੜਾ ਭਰਾ, ਦੇਖੋ ਜੀ, ਮੈਂ ਕਿਸੇ ਦਾ ਹੁਣ ਤੱਕ ਜਿੰਨੇ ਕੇਸ ਮੇਰੇ ਚੱਲ ਰਹੇ ਆ ਜਾਂ ਕੰਪਲੇਂਟਾਂ, ਇਹਦੇ ਕਿਸੇ ਭਰਾ ਦਾ ਨਾਮ ਨਹੀਂ ਸੀ, ਠੀਕ ਹੈ। ਮੈਂ ਸੱਚ ਨਾਲ ਚੱਲਣ ਵਾਲਾ ਅਤੇ ਅੱਜ ਵੀ ਸੱਚ ਨਾਲ ਚੱਲਦਾ, ਪਰ ਹੁਣ ਜਿਹੜੇ ਨਾਮ ਸਾਹਮਣੇ ਆਏ ਆ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਸਾਹਮਣੇ ਆਇਆ ਤਾਂ ਹੀ ਨਾਮ ਲੈ ਰਿਹਾ। ਇਹ ਕੋਈ ਇਹਨਾਂ ਦਾ ਵੱਡਾ ਭਰਾ ਜਾਮੀਨ, ਉਹ ਧਮਕੀਆਂ ਦੇ ਰਿਹਾ, ਕਹਿੰਦਾ ਹੁਣ ਜਾਨੋਂ ਮਾਰਾਂਗੇ। SSP ਸਾਹਿਬ, ਕੀ ਕਰ ਰਹੇ ਹੋ ਤੁਸੀਂ? ਧਮਕੀਆਂ ਦਵਾਉਣ ਨੂੰ ਆ? ਹਮਲਾ ਵੀ ਤੁਹਾਡੀ ਵਜ੍ਹਾ ਨਾਲ ਹੋਇਆ। ਜੇ ਟਾਈਮ 'ਤੇ ਕੰਮ ਕੀਤਾ ਹੁੰਦਾ, ਟਾਈਮ 'ਤੇ ਇਹਨਾਂ 'ਤੇ ਕਾਰਵਾਈ ਹੁੰਦੀ ਤੇ ਮੇਰੇ 'ਤੇ ਹਮਲਾ ਨਹੀਂ ਹੋਣਾ ਚਾਹੀਦਾ। ਸਾਹਿਬ, ਇਹ SSP ਸਾਹਿਬ, ਤੁਹਾਡੇ 'ਤੇ ਸਵਾਲੀਆ ਚਿੰਨ੍ਹ ਆ। DGP Punjab ਅਤੇ ਪੰਜਾਬ ਪੁਲਿਸ ਪੂਰੀ ਹਾਸ਼ੀਏ 'ਚ ਖੜ੍ਹੀ ਹੈ ਇਸ ਟਾਈਮ। SHO ਸਾਹਿਬ ਨੇ ਮੇਰੀ ਕੋਈ ਮਦਦ ਨਹੀਂ ਕੀਤੀ, ਉਹਦੇ ਪ੍ਰੂਫ ਵੀ ਦੇ ਦਿੰਦਾ ਤੁਹਾਨੂੰ, ਕਿਵੇਂ ਥਾਣੇ 'ਚੋਂ ਮੈਨੂੰ ਦਰਕਿਨਾਰ ਕਰਕੇ ਮੋੜਿਆ ਨਾ ਤੁਹਾਡੀ SHO ਨੇ, ਜੋ ਮੈਡਮ ਨੇ, ਕਿ ਮੈਂ ਕਿਹਾ ਸੀ ਮੈਨੂੰ ਪ੍ਰੋਟੈਕਸ਼ਨ ਨਾਲ ਹਸਪੀਟਲ ਛੱਡ ਦਿਓ ਜਾਂ ਗੱਡੀ ਦੇ ਦਿਓ, ਮੈਨੂੰ ਕੁਛ ਨਹੀਂ ਦਿੱਤਾ। ਸਬੂਤ ਦਊਂਗਾ ਤੁਹਾਨੂੰ, ਸਬੂਤ ਵੀ ਦਊਂਗਾ। ਜਿਵੇਂ ਉਹ ਤੁਸੀਂ ਪਹਿਲਾਂ ਹਲਕਾ ਪਰਚਾ ਕੀਤਾ ਸੀ ਨਾ, ਵੀਡੀਓ ਦੇਣ ਤੋਂ ਬਾਅਦ ਕੀਤਾ, ਪਰ ਇਹ ਮੀਡੀਆ ਦੇ ਸਾਹਮਣੇ ਹੁਣ ਮੈਂ ਦਿੰਦਾ ਇਹ ਵੀ, ਹੁਣ ਦੇਖਦਾ ਵੀ ਤੁਸੀਂ ਕੀ ਕਰਦੇ ਹੋ। ਇਹ ਜੀਲੂ ਆ ਜਿਹੜਾ ਇਹਨਾਂ ਦਾ ਜੀਲੂ ਨੌਕਰ, ਉਹਨੂੰ ਚੱਕ ਲਓ, ਸਾਰੇ ਬੰਦੇ ਫੜੇ ਜਾਣੇ ਆ। ਰਹੀ ਗੱਲ ਜਿਹੜਾ ਹੈਗਾ ਸਰਾਜ ਮੁਹੰਮਦ, ਉਹਦੇ ਕੋਲ 10 ਸਾਲ ਦਾ ਕੈਨੇਡਾ ਦਾ ਵੀਜ਼ਾ, ਇਹ ਪੱਕੀ ਖਬਰ ਆ, ਉਹ ਕੈਨੇਡਾ ਲਈ ਰਵਾਨਾ ਹੋ ਜਾਊਗਾ। ਜੇ ਤੁਸੀਂ ਕੁਛ ਸਖਤੀ ਨਾ ਵਰਤੀ, ਉਹਦੇ ਲਈ ਜ਼ਿੰਮੇਵਾਰ SHO ਜਿਹੜੀ ਹੈਗੀ ਆ ਸਿਟੀ ਅਹਿਮਦਗੜ੍ਹ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਊ ਮੇਰੇ 'ਤੇ ਹਮਲਾ ਕਰਾਉਣ ਦੇ ਵਿੱਚ ਵੀ, ਕਿਉਂਕਿ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ ਜਿਹੜੇ ਕੰਟਰੋਲ ਰੂਮ 'ਤੇ ਫੋਨ ਕੀਤੇ ਆ 4:28 ਤੇ 4:29 ਤੇ ਔਰ 112 'ਤੇ। ਉਸ ਤੋਂ ਬਾਅਦ ਜਿਹੜਾ ਮੈਂ ਫੋਨ ਕੀਤਾ ਆਪਣੇ ਨੂੰ ਥਾਣੇ ਦਾ ਨੰਬਰ ਦਿੱਤਾ ਸੀ ਉਸ 'ਤੇ ਵੀ, ਜਿਨ੍ਹਾਂ ਨੇ ਕਿਹਾ 112 'ਤੇ ਲਾਓ, ਔਰ ਮੈਂ ਖੁਦ ਥਾਣੇ ਗਿਆ। ਤਾਂ ਜੀ ਇਹਨੂੰ ਹਲਕੇ ਨਾਲ ਨਾ ਲਿਆ ਜਾਵੇ। ਮੇਰੀਆਂ ਜਿਹੜੀਆਂ ਸਾਡੀਆਂ ਫੌਜ ਦੀਆਂ ਜਥੇਬੰਦੀਆਂ, ਉਹ ਵੀ ਹੁਣ ਸਰਗਰਮ ਨੇ ਅਤੇ ਇਹ ਮਾਮਲਾ ਹੁਣ ਠੰਡੇ ਬਸਤੇ ਪਿਆ ਨਹੀਂ ਜਾਣਾ। ਜਿਵੇਂ ਪਹਿਲਾਂ ਤੁਸੀਂ ਇਹਨਾਂ ਨੂੰ ਹੱਥ ਨਹੀਂ ਪਾਇਆ, ਇਹ ਭੁਲੇਖਾ। ਔਰ ਜਾਮੀਨ ਦੇ ਖਿਲਾਫ ਹੁਣੀ ਤੋਂ ਸਖਤ ਤੋਂ ਸਖਤ ਕਾਰਵਾਈ ਲਿਆਓ। ਜੇ ਤੁਸੀਂ ਕਾਨੂੰਨ ਨੂੰ ਦੀ ਪਾਲਣਾ ਨਹੀਂ ਕਰ ਸਕਦੇ, ਸਿੱਧਾ ਜਵਾਬ ਦਿਓ ਤਾਂ ਕਿ ਅਸੀਂ ਆਪਣਾ ਇੰਤਜ਼ਾਮ ਕਰੀਏ ਆਪਣੀ ਪ੍ਰੋਟੈਕਸ਼ਨ ਦਾ। ਨਹੀਂ, ਇਹ ਜਾਮੀਨ ਨੂੰ ਚੱਕ ਕੇ ਥਾਣੇ ਬੁਲਾਓ ਔਰ ਜੀਲੂ ਨੂੰ ਲੈ ਕੇ ਆਓ, ਮੇਰੀ ਇਹੀ ਮੰਗ ਆ। ਅਤੇ ਜਿਹੜੇ ਭਗੌੜੇ ਆ, ਛੇਤੀ ਫੜੋ ਇਹ ਜਾਂ ਇਹਨਾਂ ਦੇ ਪਰਿਵਾਰਾਂ ਨੂੰ ਚੁੱਕੋ। ਔਰ ਰਹੀ ਗੱਲ ਮੇਰੀ ਕਿਸੇ ਇਹਨਾਂ ਦੇ ਭਰਾ ਨਾਲ, ਇਸੇ ਉਸੇ ਨਾਲ ਜਾਂ ਸਰਾਜ ਮੁਹੰਮਦ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ। ਉਹ ਆਪਣੇ ਆਪ ਉਹਨਾਂ ਨੇ ਪਹਿਲਾਂ ਪੰਗਾ ਲਿਆ ਔਰ ਈਸ਼ੇ ਮੁਹੰਮਦ ਨੇ ਵੀਡੀਓ ਡਿਲੀਟ ਕਰਾਈਆਂ ਨੇ, ਜੋ ਸੁਣਨ ਚ ਆਇਆ ਪੁਲਿਸ ਨੇ ਰਿਕਵਰ ਕਰ ਲਈਆਂ। ਇਸ ਕਰਕੇ ਈਸ਼ੇ ਨੂੰ ਵੀ ਅਤੇ ਇਹਨਾਂ ਨੂੰ, ਜਾਮੀਨ ਉਹਨਾਂ ਨੂੰ ਸਖਤ ਹਦਾਇਤਾਂ ਲਿਆਓ। ਇਹਨਾਂ ਨੂੰ ਪਹਿਲਾਂ ਇੱਕ ਵਾਰ ਥਾਣੇ ਬੁਲਾ ਕੇ ਇਹਨਾਂ ਤੋਂ ਬੌਂਡ ਭਰਾ ਕੇ ਇਹਨਾਂ 'ਤੇ ਵੀ ਕਾਰਵਾਈ ਸ਼ੁਰੂ ਕੀਤੀ ਜਾਵੇ। ਧੰਨਵਾਦ, ਜੈ ਹਿੰਦ। ਉਮੀਦ ਕਰਦਾ ਜਾਗ ਜਾਓਗੇ, ਟਾਈਮ ਨਾਲ ਜਾਗੋਗੇ ਤਾਂ ਸਾਡੇ ਜਿਹੜੀ ਹੈਗਾ ਲੋਕਾਂ ਦਾ ਪੁਲਿਸ ਪ੍ਰਸ਼ਾਸਨ 'ਤੇ ਵਿਸ਼ਵਾਸ ਬਣਿਆ ਰਹੂ। ਲੇਕਿਨ ਜਿਹੜੇ ਹਾਲਾਤ ਬਣਾ ਰੱਖੇ ਆ ਪੰਜਾਬ ਪੁਲਿਸ ਨੇ, ਇਹ ਬਹੁਤ ਗੰਦੇ ਆ ਸਾਡੇ ਪੰਜਾਬ ਲਈ। ਧੰਨਵਾਦ, ਜੈ ਹਿੰਦ।
ਸੋ ਤੁਸੀਂ ਸੁਣਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਦੀ ਜ਼ੁਬਾਨੀ ਉਹਨਾਂ ਨੇ ਸਾਰਾ ਕੁਝ ਸੁਣਾਇਆ ਕਿ ਕੀ ਕੁਝ ਉਹਨਾਂ ਦੇ ਨਾਲ ਵਾਪਰਿਆ। ਇੱਥੇ ਹੀ ਵਿਰੋਧੀ ਧਿਰ ਦੀ ਗੱਲ ਕਰੀਏ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਵੱਲੋਂ ਹਾਲੇ ਕੋਈ ਵੀ ਮੀਡੀਆ ਦੇ ਸਾਹਮਣੇ ਨਹੀਂ ਆਇਆ, ਉਹਨਾਂ ਨੇ ਕੋਈ ਵੀ ਪੱਖ ਨਹੀਂ ਪੇਸ਼ ਕੀਤਾ। ਉਧਰ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਕੱਲ ਸ਼ਾਮ ਨੂੰ ਸਿਟੀ ਅਹਿਮਦਗੜ੍ਹ ਦੇ ਏਰੀਏ ਵਿੱਚ ਇੱਕ ਆਰਮੀ ਦੇ ਨੌਜਵਾਨ ਨੂੰ, ਜੋ ਕਿ ਸਿਕਿਉਰਿਟੀ ਡਿਫੈਂਸ 'ਚ ਪੋਸਟਡ ਹੈ, ਜਿਹਦਾ ਨਾਮ ਅਬਦੁਲ ਸਤਾਰ ਹੈ, ਉਸ ਨੂੰ ਉਹਦੇ ਰਿਸ਼ਤੇਦਾਰਾਂ ਵੱਲੋਂ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਗਿਆ। ਵਜ੍ਹਾ ਰੰਜਿਸ਼ ਪੁਰਾਣਾ ਪ੍ਰਾਪਰਟੀ ਦਾ ਡਿਸਪਿਊਟ ਸੀਗਾ। ਅੱਜ ਅਸੀਂ 74 ਨੰਬਰ FIR ਦਰਜ ਕਰਕੇ ਬਾਈ ਨੇਮ ਤਿੰਨ ਬੰਦਿਆਂ ਨੂੰ ਨੋਮੀਨੇਟ ਕੀਤਾ, ਜਿਹਦੇ ਵਿੱਚ 109 BNS ਦਾ ਵੀ ਵਾਧਾ ਕੀਤਾ। ਹੁਣ ਮਲੇਰਕੋਟਲਾ ਪੁਲਿਸ ਵੱਲੋਂ ਇੱਕ ਮੇਨ ਜਿਹੜਾ ਸੀਗਾ ਕਲਪਰੇਟ, ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਜਿਹੜੇ ਰਹਿੰਦੇ ਦੋ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਏਗਾ ਤੇ ਆਰਮੀ ਦੇ ਜਿਹੜਾ ਜਵਾਨ ਹੈ ਅਬਦੁਲ ਸਤਾਰ, ਉਹਨੂੰ ਜਸਟਿਸ ਦਿੱਤਾ ਜਾਏਗਾ। ਪੰਜਾਬ ਪੁਲਿਸ ਹਮੇਸ਼ਾ ਹੀ ਆਰਮੀ ਵਾਲਿਆਂ ਦਾ ਸਨਮਾਨ ਕਰਦੀ ਹੈ ਤੇ ਕਰਦੀ ਰਹੇਗੀ। ਜੈ ਹਿੰਦ। ਕੱਲ ਸ਼ਾਮ ਨੂੰ ਸਿਟੀ ਅਹਿਮਦਗੜ੍ਹ ਦੇ ਏਰੀਏ ਵਿੱਚ ਇੱਕ ਆਰਮੀ ਦੇ ਨੌਜਵਾਨ ਨੂੰ, ਜੋ ਕਿ ਸਿਕਿਉਰਿਟੀ ਡਿਫੈਂਸ 'ਚ ਪੋਸਟਡ ਹੈ, ਜਿਹਦਾ ਨਾਮ ਅਬਦੁਲ ਸਤਾਰ ਹੈ, ਉਸ ਨੂੰ ਉਹਦੇ ਰਿਸ਼ਤੇਦਾਰਾਂ ਵੱਲੋਂ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਗਿਆ।
ਵਜ੍ਹਾ ਰੰਜਿਸ਼ ਪੁਰਾਣਾ ਪ੍ਰਾਪਰਟੀ ਦਾ ਡਿਸਪਿਊਟ ਸੀਗਾ। ਅੱਜ ਅਸੀਂ 74 ਨੰਬਰ FIR ਦਰਜ ਕਰਕੇ ਬਾਈ ਨੇਮ ਤਿੰਨ ਬੰਦਿਆਂ ਨੂੰ ਨੋਮੀਨੇਟ ਕੀਤਾ, ਜਿਹਦੇ ਵਿੱਚ 109 BNS ਦਾ ਵੀ ਵਾਧਾ ਕੀਤਾ। ਹੁਣ ਮਲੇਰਕੋਟਲਾ ਪੁਲਿਸ ਵੱਲੋਂ ਇੱਕ ਮੇਨ ਜਿਹੜਾ ਸੀਗਾ ਕਲਪਰੇਟ, ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਜਿਹੜੇ ਰਹਿੰਦੇ ਦੋ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਏਗਾ ਤੇ ਆਰਮੀ ਦੇ ਜਿਹੜਾ ਜਵਾਨ ਹੈ ਅਬਦੁਲ ਸਤਾਰ, ਉਹਨੂੰ ਜਸਟਿਸ ਦਿੱਤਾ ਜਾਏਗਾ। ਪੰਜਾਬ ਪੁਲਿਸ ਹਮੇਸ਼ਾ ਹੀ ਆਰਮੀ ਵਾਲਿਆਂ ਦਾ ਸਨਮਾਨ ਕਰਦੀ ਹੈ ਤੇ ਕਰਦੀ ਰਹੇਗੀ। ਜੈ ਹਿੰਦ।
ਕੱਲ ਸ਼ਾਮ ਨੂੰ ਸਿਟੀ ਅਹਿਮਦਗੜ੍ਹ ਦੇ ਏਰੀਏ ਵਿੱਚ
ਇੱਕ ਆਰਮੀ ਦੇ ਨੌਜਵਾਨ ਨੂੰ, ਜੋ ਕਿ ਸਿਕਿਉਰਿਟੀ ਡਿਫੈਂਸ 'ਚ ਪੋਸਟਡ ਹੈ, ਜਿਹਦਾ ਨਾਮ ਅਬਦੁਲ ਸਤਾਰ ਹੈ, ਉਸ ਨੂੰ ਉਹਦੇ ਰਿਸ਼ਤੇਦਾਰਾਂ ਵੱਲੋਂ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਗਿਆ। ਵਜ੍ਹਾ ਰੰਜਿਸ਼ ਪੁਰਾਣਾ ਪ੍ਰਾਪਰਟੀ ਦਾ ਡਿਸਪਿਊਟ ਸੀਗਾ। ਅੱਜ ਅਸੀਂ 74 ਨੰਬਰ FIR ਦਰਜ ਕਰਕੇ ਬਾਈ ਨੇਮ ਤਿੰਨ ਬੰਦਿਆਂ ਨੂੰ ਨੋਮੀਨੇਟ ਕੀਤਾ, ਜਿਹਦੇ ਵਿੱਚ 109 BNS ਦਾ ਵੀ ਵਾਧਾ ਕੀਤਾ। ਹੁਣ ਮਲੇਰਕੋਟਲਾ ਪੁਲਿਸ ਵੱਲੋਂ ਇੱਕ ਮੇਨ ਜਿਹੜਾ ਸੀਗਾ ਕਲਪਰੇਟ, ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਜਿਹੜੇ ਰਹਿੰਦੇ ਦੋ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਏਗਾ ਤੇ ਆਰਮੀ ਦੇ ਜਿਹੜਾ ਜਵਾਨ ਹੈ ਅਬਦੁਲ ਸਤਾਰ, ਉਹਨੂੰ ਜਸਟਿਸ ਦਿੱਤਾ ਜਾਏਗਾ। ਪੰਜਾਬ ਪੁਲਿਸ ਹਮੇਸ਼ਾ ਹੀ ਆਰਮੀ ਵਾਲਿਆਂ ਦਾ ਸਨਮਾਨ ਕਰਦੀ ਹੈ ਤੇ ਕਰਦੀ ਰਹੇਗੀ। ਜੈ ਹਿੰਦ।
ਸੋ ਕਰਨਲ ਬਾਠ ਤੋਂ ਬਾਅਦ ਇਸ ਫੌਜੀ ਦੇ ਨਾਲ ਹੋਈ ਕੁੱਟਮਾਰ ਦਾ ਮਾਮਲਾ ਵੀ ਵੱਡਾ ਹੋ ਗਿਆ ਹੈ। ਬੇਸ਼ੱਕ ਇਹ ਕੁੱਟਮਾਰ ਦਾ ਮਾਮਲਾ ਆਪਸੀ ਰੰਜਿਸ਼ ਦਾ ਹੈ, ਪਰ ਬਾਵਜੂਦ ਇਸ ਦੇ ਫੌਜੀ ਦੇ ਨਾਲ ਕੀਤੀ ਗਈ ਇਸ ਕੁੱਟਮਾਰ ਦੀ ਚੌ ਪਾਸਿਓਂ ਨਿੰਦਾ ਹੋ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।